ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਚੰਗੀ ਟਰਾਲੀ ਲੈ ਕੇ ਆਏ ਜੀ, ਗਿਆਰਾਂ ਫੁੱਟੀ ਆ। ਜੈਕ ਵਾਲੀ ਟਰਾਲੀ ਵੀਰਾਂ ਦੀ ਬਹੁਤ ਡਿਮਾਂਡ ਆ ਰਹੀ ਸੀ, ਜੈਕ ਵਾਲੀ ਟਰਾਲੀ ਲੈ ਕੇ ਆਏ। ਟਰਾਲੀ ਦੀ ਜਾਣਕਾਰੀ ਤੋਂ ਪਹਿਲਾਂ ਜੇ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜੇ। ਜਿਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ YouTube channel ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਤੇ ਜਾਇਜ਼ ਰੇਟ ਭੇਜਿਆ ਕਰੋ, ਤਾਂ ਜੋ ਤੁਹਾਡੀ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਬਾਕੀ ਹੁਣ ਆਪਾਂ ਟਰਾਲੀ ਦੀ ਸਾਰੀ ਜਾਣਕਾਰੀ ਦਿੰਨੇ, ਕੱਲੀ ਕੱਲੀ ਐਡਰੈਸ, ਰੇਟ ਤੇ ਮਾਲਕ ਵੀਰ ਦਾ ਮੋਬਾਈਲ ਨੰਬਰ ਵੀ ਦਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਆਪਾਂ ਅੱਜ ਹੁਣ ਸ਼ੁਰੂ ਕਰਦੇ ਹਾਂ ਅੱਗੋਂ ਹੁੱਕ ਤੋਂ ਟਰਾਲੀ। ਇਹ ਗਿਆਰਾਂ ਫੁੱਟੀ ਟਰਾਲੀ ਜੈਕ ਵਾਲੀ ਜਿੰਨਾ ਵੀਰਾਂ ਨੇ ਲੈਣੀ ਆ, ਵੀਡੀਓ ਐਂਡ ਤੱਕ ਦੇਖ ਲਓ, ਸਾਰੀ ਕੱਲੀ ਕੱਲੀ ਜਾਣਕਾਰੀ ਆਪਾਂ ਦਿੰਨੇ ਆ। ਇਹਦੇ ਢਾਈ ਇੰਚੀ ਮਸ਼ੀਨੀ ਹੁੱਕ ਪਈ ਹੋਈ ਹੈ ਜੀ, ਡਾਈ ਕੰਪਨੀ ਦੀ, ਬਹੁਤ ਚੰਗੀ ਹੁੱਕ ਆ। ਤੇ ਬਾਕੀ ਇਹ ਗਾਡਰਾਂ ਤੇ ਬਣੀ ਟਰਾਲੀ ਹੈ ਜੀ। ਗਾਡਰ ਤੁਸੀਂ ਦੇਖ ਸਕਦੇ ਹੋ, ਸਾਹਿਲ ਕੰਪਨੀ ਦੇ ਗਾਡਰ ਅੱਠ ਚਾਰ ਦੇ ਆ ਜੀ, ਅੱਠ ਇੰਚੀ ਉੱਚੇ ਅੱਠ ਚਾਰ ਦੇ ਗਾਡਰ ਦੇਖ ਸਕਦੇ ਹੋ ਤੁਸੀਂ। ਇਹ ਬਿਲਕੁਲ ਨਵੇਂ ਗਾਡਰ ਆ ਜੀ, ਕੋਈ ਪੁਰਾਣੇ ਗਾਡਰ ਨਹੀਂ ਪਾਏ ਹੋਏ। ਹਰੇਕ ਚੀਜ਼ ਨਵੀਂ ਲੱਗੀ ਹੈ ਜੀ, ਪੁਰਾਣਾ ਕੁਝ ਨਹੀਂ ਲੱਗਿਆ ਟਰਾਲੀ ਦੇ ਵਿੱਚ। ਤੇ ਬਾਕੀ ਹੁਣ ਆ ਜਾਓ ਜੀ ਆਪਣੀ ਸਾਈਡ ਤੇ। ਸਾਈਡ ਤੇ ਆਪਾਂ ਫੱਟੀ ਲੱਗੀ ਹੋਈ ਹੈ ਜੀ, ਫੱਟੀ ਵਾਲੀ ਟਰਾਲੀ ਆ, ਤਿੰਨ ਸੂਤ ਮੋਟੀ ਫੱਟੀ ਹੈ ਜੀ, ਦੋ ਤਿੰਨ ਦੀ ਫੱਟੀ ਲੱਗੀ ਹੋਈ ਆ। ਤੇ ਬਾਕੀ ਇਹ ਜਿੰਨਾ ਵੀ ਲੋਹਾ ਲੱਗਿਆ I S I ਮਾਰਕਾ ਲੱਗਿਆ, ਫੱਟੀ ਵਗੈਰਾ, ਚੈਨਲ ਵਗੈਰਾ। ਤੇ ਬਾਕੀ ਜਿਹੜੀ ਚਾਦਰ ਆ ਜੀ, ਚਾਦਰ ਲੱਗੀ ਹੋਈ ਆ ਜੀ ਇਹਦੇ ਸਾਈਡਾਂ ਤੇ ਬਾਰਾਂ ਗੇਜ ਟਾਟਾ ਕੰਪਨੀ ਦੀ ਚਾਦਰ ਆ ਜੀ, ਟਾਟਾ ਕੰਪਨੀ ਦਾ ਲੋਹਾ ਲੱਗਿਆ ਹੈ ਚਾਦਰ ਸਾਰਾ। ਤੇ ਜਿਹੜੀ ਥੱਲੇ ਆ ਜੀ ਫਰਸ਼ ਦਸ ਗੇਜ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਉਸ ਤੋਂ ਪਹਿਲਾਂ ਆਪਾਂ ਦੇਖ ਲਈਏ ਹਿੱਸਾ ਵਗੈਰਾ। ਤੇ ਟਾਇਰਾਂ ਦੀ ਗੱਲ ਕਰੀਏ, ਕੜੇ ਵਾਲੇ ਰਿਮ ਆ ਤੇ ਹਜ਼ਾਰ ਵੀਹ ਦੇ ਟਰੱਕ ਵਾਲੇ ਮੋਟੀ ਗੁੱਡੀ ਵਾਲੇ ਟਾਇਰ ਆ ਜੀ। ਟਾਇਰਾਂ ਦੀ ਗੁੱਡੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਗੁੱਡੀ ਪਈ ਆ। ਤੇ ਬਾਕੀ ਕੜੇ ਵਾਲੇ ਰਿਮ ਦੇਖ ਲਓ ਜੀ, ਰੀਜਨਲ ਕੜੇ ਆ ਜਿਹੜੇ ਟਰੱਕ ਦੇ ਹੁੰਦੇ ਆ, ਕੋਈ ਸਿੰਗਲ ਕੜਾ ਨਹੀਂ, ਡਬਲ ਕੜੇ ਵਾਲੇ ਰਿਮ ਆ। ਤੇ ਬਾਕੀ ਹਿੱਸਾ ਹੈਗਾ ਜੀ ਚਾਰ ਇੰਚੀ, ਸਹੀ ਚਾਰ ਇੰਚੀ ਹਿੱਸਾ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆ, ਚਾਹੇ ਤੁਸੀਂ ਫੀਤੇ ਨਾਲ ਮਿਣ ਲਿਓ, ਪੂਰਾ ਚਾਰ ਨਿਕਲੂਗਾ ਜੀ। ਤੇ ਬਾਕੀ ਚੌੜੇ ਦੀ ਗੱਲ ਕਰੀਏ, ਹਿੱਸਾ ਚੌੜਾ ਹੈਗਾ ਜੀ ਇਹ ਉਨਾਹਠ ਸੱਠ ਇੰਚੀ ਫੁੱਲ ਸਾਈਜ਼ ਚੌੜਾ ਵੱਡਾ ਹਿੱਸਾ ਜੀ, ਕੋਈ ਹਿੱਸਾ ਭੀੜਾ ਨਹੀਂਗਾ। ਆਮ ਟਰਾਲੀਆਂ ਦੇ ਪੁਰਾਣੀਆਂ ਦੇ ਭੀੜੇ ਹਿੱਸੇ ਹੁੰਦੇ ਆ, ਉਹ ਟਰਾਲੀ ਪਲਟਣ ਦਾ ਬਹੁਤ ਜ਼ਿਆਦਾ ਡਰ ਰਹਿੰਦਾ ਹੈ। ਤੇ ਬਾਕੀ ਇਹ ਜਿਹੜਾ ਚੌੜੇ ਹਿੱਸੇ ਦੀ ਖਾਸੀਅਤ ਇਹ ਆ ਵੀ ਟਰੈਕਟਰ ਦੀਆਂ ਲੀਹਾਂ ਦੇ ਵਿੱਚ ਹੀ ਇਹਦੇ ਟਾਇਰ ਆਉਣੇ ਆ ਤੇ ਟਰਾਲੀ ਖੁੱਭਣ ਦੀ ਸ਼ਿਕਾਇਤ ਬਹੁਤ ਘੱਟ ਹੁੰਦੀ ਹੈ, ਜਿਵੇਂ ਝੋਨੇ ਵਗੈਰਾ ਗਿੱਲੇ 'ਚ ਵੜੀਂਦੇ ਆ ਜਿਹੜੇ ਏਰੀਏ ਦੇ ਵਿੱਚ। ਬਾਕੀ ਹੁਣ ਡਾਲੇ ਤੇ ਗੱਲ ਕਰ ਲਈਏ, ਡਾਲਾ ਖੁੱਲਦਾ ਜੀ ਸਾਈਡ ਤੇ, ਇੱਕ ਪਾਸੇ ਨੂੰ ਡਾਲਾ ਖੁੱਲਦਾ ਦੇਖ ਸਕਦੇ ਹੋ ਤੁਸੀਂ, ਤੇ ਪ੍ਰੋਪਰ ਖੁੱਲ ਜਾਂਦਾ, ਲੌਕ ਲੱਗ ਜਾਂਦਾ ਸਾਈਡ ਤੇ। ਤੇ ਬਾਕੀ ਹੁਣ ਤੁਹਾਨੂੰ ਵਿੱਚੋਂ ਆਪਾਂ ਫਰਸ਼ ਵਿਖਾ ਦਿੰਨੇ ਆ ਜੀ। ਫਰਸ਼ ਲੱਗੀ ਹੋਈ ਹੈ ਜੀ ਦਸ ਗੇਜ ਦਾ, ਦਸ ਗੇਜ ਦਾ ਫਰਸ਼ ਆ, ਇਹ ਵੀ ਇੱਕੋ ਫਰਸ਼ ਆ ਜੀ ਟਾਟਾ ਦਾ, ਇਹ ਵੀ ਫਰਸ਼ ਲੱਗਿਆ ਹੋਇਆ ਟਾਟਾ ਕੰਪਨੀ ਦਾ ਫਰਸ਼ ਆ ਜੀ, ਤੁਸੀਂ ਦੇਖ ਸਕਦੇ ਹੋ।
ਪੂਰਾ ਵਧੀਆ ਮੋਟਾ ਫਰਸ਼ ਲੱਗਿਆ ਹੋਇਆ ਜੀ, ਦਸ ਗੇਜ, ਸਹੀ ਦਸ ਗੇਜ ਦਾ, ਤੇ ਕੋਈ ਜੋੜ ਨਹੀਂ ਹੈਗਾ, ਦੇਖ ਸਕਦੇ ਹੋ ਵਿੱਚੋਂ ਇੱਕ ਪੀਸ ਆ। ਆਮ ਜਿਹੜੇ ਜੋੜ ਵਾਲਾ ਫਰਸ਼ ਆ, ਉਹਦੀ ਸ਼ਿਕਾਇਤ ਇਹ ਹੁੰਦੀ ਆ ਜੋੜ ਤੋਂ ਗਲਣਾ ਸ਼ੁਰੂ ਹੋ ਜਾਂਦਾ। ਤੇ ਬਾਕੀ ਬਹੁਤ ਚੰਗਾ ਫਰਸ਼ ਆ, ਡਾਲਾ ਵਗੈਰਾ ਵੀ ਓਕੇ ਆ ਜੀ। ਤੇ ਹੁਣ ਆਪਾਂ ਵਿੱਚ ਜਿਹੜੇ ਵਿੱਚ ਗਾਡਰ ਪਾਏ ਹੋਏ ਆ ਨੇੜ ਤੋਂ ਤੁਸੀਂ ਦੇਖ ਸਕਦੇ ਹੋ, ਉਹ ਹੈਗੇ ਜੀ ਛੇ ਤਿੰਨ ਦੇ, ਛੇ ਤਿੰਨ ਦੇ, ਉਹ ਵੀ ਨਵੇਂ ਗਾਡਰ ਆ, ਸਾਇਲਡ ਕੰਪਨੀ ਦੇ ਗਾਡਰ ਆ, ਪੂਰੇ ਚੰਗੇ ਆ ਜੀ। ਤੇ ਬਾਕੀ ਜਿਹੜੇ ਥੱਲੇ ਚੈਨਰ ਪਾਏ ਹੋਏ ਆ ਜੀ, ਇਹ ਡੇਢ ਤਿੰਨ ਦੇ ਚੈਨਰ ਆ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ ਵੀ I S I ਮਾਰਕਾ ਲੋਹਾ। ਤੇ ਬਾਕੀ ਹੁਣ ਐਮ ਆਰ ਐਫ ਦਾ ਟਾਇਰ ਦੇਖ ਸਕਦੇ ਹੋ ਜੀ, ਪੱਕਾ ਟਾਇਰ ਆ, ਕੋਈ ਗੁੱਡੀ ਨਹੀਂ ਬਣੀ ਹੋਈ, ਵਧੀਆ ਚੰਗਾ ਲੋਡ ਚੱਕਣ ਵਾਲਾ, ਜਿੰਨਾ ਮਰਜ਼ੀ ਵਜਨ ਪਾ ਸਕਦੇ ਹੋ। ਚੰਗੇ ਟਾਇਰ ਦੇਖ ਸਕਦੇ ਹੋ ਦੋਵੇਂ, ਵਧੀਆ ਗੁੱਡੀ ਪਈ ਹਜੇ ਟਾਇਰਾਂ ਦੀ, ਕੰਮ ਦਿੰਦੇ ਜੀ ਟਾਇਰ ਪੂਰੇ। ਤੇ ਬਾਕੀ ਜੈਕ ਆ, ਜੈਕ ਲੱਗਾ ਇਹ ਟੂ ਸਪੀਡ ਜੈਕ ਧੀਮਾਨ ਕੰਪਨੀ ਦਾ, ਵੀਹ ਟਨ ਵਾਲਾ ਜੈਕ ਲੱਗਿਆ ਹੋਇਆ ਤੇ ਦੋ ਪੰਪ ਨਿਕਲਦੇ ਆ ਵਿੱਚੋਂ। ਬਾਕੀ ਇਹ ਬਹੁਤ ਘੱਟ ਤੇਲ ਨਾਲ ਚੱਕ ਲੈਂਦਾ ਤੇ ਆਮ ਜਿਹੜੇ ਆਪਾਂ ਘਰ ਦੀ ਵਾਹੀ ਵਾਸਤੇ ਜਾਂ ਘਰੇਲੂ ਕੰਮ ਵਾਸਤੇ ਟਰਾਲੀ ਰੱਖਣੀ ਹੈ, ਜੈਕ ਬਹੁਤ ਬੈਸਟ ਆ ਤੇ ਥੋੜ੍ਹੇ ਤੇਲ ਨਾਲ ਜਿਹੜੇ ਨਿੱਕੇ ਟਰੈਕਟਰ ਹੁੰਦੇ ਆ ਵਧੀਆ ਚੱਕ ਲੈਂਦੇ ਆ। ਤੇ ਬਾਕੀ ਹੁਣ ਗੱਲ ਕਰੀਏ ਉੱਤੇ ਵਿੱਡ ਦੀ, ਵਿੱਡ ਲੱਗਾ ਜੀ ਢਾਈ ਫੁੱਟ ਜਾਲੀ ਲੱਗੀ ਹੋਈ ਆ, ਵਿੱਡ ਸਾਰਾ ਤਿੰਨ ਫੁੱਟ ਆ ਜੀ। ਬਾਕੀ ਇਹ ਵੀ ਜਾਲੀ ਟਾਟਾ ਦੀ ਲੱਗੀ ਹੋਈ ਆ, ਜਿਸਤੀ ਜਾਲੀ ਸਟੀਲੀ ਜਾਲੀ ਹੁੰਦੀ ਆ, ਚਾਰ ਚੁਫੇਰੇ ਜਾਲੀ ਲੱਗੀ ਹੋਈ ਆ ਤੇ ਵਿੱਡ ਪੂਰਾ ਭਾਰਾ ਹੈਵੀ ਬਣਿਆ ਹੋਇਆ ਜੀ। ਬਾਕੀ ਹੁਣ ਗੱਲ ਕਰ ਲਈਏ ਆਪਾਂ ਏਰੀਆ, ਇਹ ਖੜੀ ਆ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ। ਏਰੀਆ ਹੈਗਾ ਬਾਈ ਦਾ ਪਿੰਡ ਮੁਕੰਦ ਸਿੰਘ ਵਾਲਾ ਜੀ, ਮੁਕੰਦ ਸਿੰਘ ਵਾਲਾ ਪਿੰਡ ਆ। ਤੇ ਬਾਕੀ ਫਰੀਦਕੋਟ ਤੋਂ ਵੀ ਵੀਹ ਕੁ ਕਿਲੋਮੀਟਰ ਵਾਟ ਪੈ ਜਾਂਦੀ ਆਪਾਂ ਨੂੰ, ਫਰੀਦਕੋਟ ਸਾਦਿਕ ਇਹਦੇ ਨਾਲ ਰਹਿ ਜਾਂਦਾ ਜੀ ਆਪਣਾ ਪਿੰਡ। ਤੇ ਰੇਟ ਹੈਗਾ ਟਰਾਲੀ ਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਬਾਕੀ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ ਉਹਦਾ ਮਾਣ ਤਾਣ ਪੂਰਾ ਕੀਤਾ ਜਾਊਗਾ। ਤੇ ਜੇ ਕਿਸੇ ਨੇ ਕੋਈ ਪੁਰਾਣੀ ਟਰਾਲੀ ਵਗੈਰਾ ਗਲੀ ਆ, ਕਟਿੰਗ ਵਿੱਚ ਕਰਾਉਣੀ ਆ, ਜੈਕ ਵਾਲੀ ਸਿੰਪਲ ਕਿਸੇ ਵੀ ਤਰ੍ਹਾਂ ਦੀ ਟਰਾਲੀ ਆ ਗਿਆਰਾਂ ਬਾਰਾਂ ਫੁੱਟੀ, ਤੁਸੀਂ ਉਹ ਵਿੱਚ ਕਟਾ ਸਕਦੇ ਹੋ ਤੇ ਜਾਇਜ਼ ਰੇਟ ਤੇ ਤੁਹਾਡੀ ਕੱਟਾਂਗੇ। ਬਾਕੀ ਮਾਣ ਤਾਣ ਵੀ ਪੂਰਾ ਕੀਤਾ ਜਾਊ। ਜਿਹੜਾ ਮਾਲਕ ਵੀਰ ਦਾ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਿਹਾ, ਨੋਟ ਕਰ ਲਓ, ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਇਸ ਨੰਬਰ ਤੇ ਸੰਪਰਕ ਕਰਕੇ ਜਿਹੜੀ ਕੋਈ ਜਾਣਕਾਰੀ ਰਹਿ ਗਈ ਆ ਉਹਦੇ ਬਾਰੇ ਤੁਸੀਂ ਜਾਣਕਾਰੀ ਹੋਰ ਮਾਲਕ ਵੀਰਾਂ ਨਾਲ ਲੈ ਸਕਦੇ ਹੋ। ਤੇ ਰੇਟ ਦਾ ਬਾਕੀ ਮੌਕੇ ਤੇ ਜਿਹੜਾ ਆਪਣਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਪੂਰਾ ਮਾਣ ਤਾਣ ਕਰ ਦਿੱਤਾ ਜਾਊਗਾ ਜੀ। ਤੇ ਬਾਕੀ ਟਰਾਲੀ ਦੇਖ ਸਕਦੇ ਹੋ ਚਾਰ ਚੁਫੇਰੇ, ਬਾਕੀ ਨਵੀਂ ਟਰਾਲੀ, ਕੋਈ ਕਮੀ ਨਹੀਂ, ਕੋਈ ਪੇਸ਼ੀ ਨਹੀਂ ਤੇ ਪੂਰੀ ਗਰੰਟੀ ਹੈ ਟਰਾਲੀ ਦੀ। ਤੇ ਟਰਾਲੀ ਤੁਸੀਂ ਖਰੀਦ ਸਕਦੇ ਹੋ, ਮੌਕੇ ਤੇ ਮਾਣ ਤਾਣ ਕੀਤਾ ਜਾਊ। ਤੇ ਆਪਣੇ ਚੈਨਲ ਨਾਲ ਜਿਹੜੇ ਵੀਰ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਦੀਆਂ ਵੀਡੀਓ ਆਪਾਂ ਚੈਨਲ ਤੇ ਹੋਰ ਵੀ ਲੈ ਕੇ ਆਉਂਦੇ ਰਵਾਂ ਕਰਾਂਗੇ। ਕਿਸੇ ਨੂੰ ਕੋਈ ਘੱਟ ਰੇਟ ਵਾਲੀਆਂ ਟਰਾਲੀਆਂ ਚਾਹੀਦੀਆਂ, ਉਹ ਵੀ ਆਪਾਂ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆ। ਵੀਡੀਓ ਆ ਜਾਂਦੀ ਹੈ ਸਿੰਪਲ ਟਰਾਲੀਆਂ ਕੋਈ ਪੰਜਾਹ ਸੱਠ ਹਜ਼ਾਰ ਸੱਤਰ ਹਜ਼ਾਰ ਦੀ ਰੇਂਜ 'ਚ ਵੀ ਆ ਜਾਂਦੀਆਂ ਤੇ ਉਹ ਵੀ ਆਪਾਂ ਚੈਨਲ ਤੇ ਪਾ ਦਾਂਗੇ। ਤੇ ਇਸ ਕਰਕੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਜਿਹੜੇ ਵੀਰ ਭਰਾ ਨੇ ਲੈਣੀ ਹੈ ਟਰਾਲੀ ਵੇਖ ਰਹੇ ਨੇ, ਉਹਨਾਂ ਤੱਕ ਇਹ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।